ਇੱਕੀਵੀਂ ਸਦੀ ਵਿੱਚ ਮੇਰੇ ਮਾਂ ਬਾਪੂ ਵਾਂਗ ਇਕਰਾਰ ਦੇ ਪੱਕੇ ਤੇ ਸਬਰ ਸੰਤੋਖ ਵਾਲੇ ਲੋਕ ਕੋਈ ਵਿਰਲੇ ਹੀ ਮਿਲਣਗੇ, ਕਿਉਂਕਿ ਮੇਰੇ ਬੀਬੀ ਬਾਪੂ ਦੇਸ਼ ਆਜ਼ਾਦ ਹੋਣ ਤੋਂ ਪਹਿਲਾਂ ਦੇ ਜੰਮੇ ਹੋਏ ਨੇ ਤੇ ਉੱਨੀ ਸੌ ਸੰਤਾਲੀ ਦੀ ਵੰਡ ਤੋਂ ਪਹਿਲਾਂ ਪੈਦਾ ਹੋਏ ਲੋਕ ਅੱਜ ਦੀ ਪੀੜ੍ਹੀ ਨਾਲੋਂ ਬਿਲਕੁਲ ਅਲੱਗ ਨੇ। ਮੇਰੇ ਬੀਬੀ ਬਾਪੂ ਵਾਲੀ ਪੀੜ੍ਹੀ ਜਿਨ੍ਹਾਂ ਦੀ ਉਮਰ ਅੱਜ ਅੱਸੀ ਤੋਂ ਨੱਬੇ ਸਾਲ ਦੇ ਲਗਭਗ, ਸਾਰੇ ਹੀ ਦੇਸ਼ ਆਜ਼ਾਦ ਨੂੰ ਹੱਲਾ ਗੁੱਲਾ ਕਹਿ ਕੇ ਬੁਲਾਉਂਦੇ ਨੇ ਤੇ ਉੱਨੀ ਸੌ ਸੰਤਾਲੀ ਦੀ ਵੰਡ ਦੀਆਂ ਗੱਲਾਂ ਵੀ ਸਾਨੂੰ ਇਸ ਪੀੜ੍ਹੀ ਦੇ ਲੋਕਾਂ ਕੋਲੋਂ ਹੀ ਸੁਣਨ ਨੂੰ ਮਿਲਦੀਆਂ ਨੇ। ਇਸ ਪੀੜ੍ਹੀ ਦੇ ਲੋਕ ਸੱਚੀ ਕੁਦਰਤ ਦੇ ਵੀ ਬਹੁਤ ਨੇੜੇ ਨੇ। ਰੱਬ ਤੋਂ ਡਰ ਕੇ ਚੱਲਣਾ, ਕਿਸੇ ਦਾ ਬੁਰਾ ਨਾ ਕਰਨਾ, ਕਿਸੇ ਵਿੱਚ ਬੁਰਿਆਈ ਨਾ ਦੇਖਣਾ, ਹਰ ਇੱਕ ਨੂੰ ਚੰਗਾ ਸਮਝਣਾ, ਲੰਘਦੇ ਤੁਰੇ ਜਾਂਦਿਆਂ ਨੂੰ ਛੋਟੇ ਵੱਡੇ ਨੂੰ ਖੁਦ ਬੁਲਾਉਣਾ, ਹਰ ਇੱਕ ਦਾ ਹਾਲ ਚਾਲ ਪੁੱਛਣਾ, ਇਹ ਗੁਣ ਵੀ ਸਿਰਫ ਇਸ ਪੀੜ੍ਹੀ ਦੇ ਲੋਕਾਂ ਕੋਲ ਹੀ ਦੇਖਣ ਨੂੰ ਵਧੇਰੇ ਮਿਲਦੇ ਆ। ਸਿਰ ਤੋਂ ਚੁੰਨੀ ਨਾ ਲਹਿਣ ਦੇਣਾ, ਹਰ ਇੱਕ ਧੀ ਭੈਣ ਨੂੰ ਆਪਣੀ ਧੀ ਭੈਣ ਸਮਝਣਾ ਤੇ ਸਿਰ ਪਲੋਸਣ ਦਾ ਰਿਵਾਜ ਵੀ ਇਸ ਪੀੜ੍ਹੀ ਦੇ ਲੋਕਾਂ ਕੋਲ ਹੀ ਸੀ। ਜੇ ਗੱਲ ਕਰਾਂ ਮੈਂ ਆਪਣੇ ਬੀਬੀ ਬਾਪੂ ਦੀ, ਉਹਨਾਂ ਨੂੰ ਰਾਤ ਨੂੰ ਜਲਦੀ ਸੋ ਕੇ ਸਵੇਰੇ ਚਾਰ ਵਜੇ ਤੋਂ ਪਹਿਲਾਂ ਮੈਂ ਉੱਠਦੇ ਦੇਖਿਆ ਤੇ ਸੁਬਾਹ ਰੱਬ ਰੱਬ ਕਰਨਾ ਉਹ ਕਦੇ ਨਹੀਂ ਭੁੱਲਦੇ ਸਨ। ਤੇ ਇਹ ਲੋਕ ਰੱਬ ਨੂੰ ਚੇਤੇ ਰੱਖਣ ਵਾਲੇ ਤੇ ਆਪਣੇ ਖੇਤਾਂ ਨੂੰ ਤੇ ਆਪਣੀ ਜ਼ਮੀਨ ਨੂੰ ਦਿਲੋਂ ਮੋਹ ਕਰਨ ਵਾਲੇ ਲੋਕ ਨੇ। ਮੇਰੇ ਬੀਬੀ ਬਾਪੂ ਨੂੰ ਤਾਂ ਸਾਡੇ ਜਨਮ ਦੀਆਂ ਤਰੀਕਾਂ ਵੀ ਦੇਸੀ ਮਹੀਨਿਆਂ ਵਿੱਚ ਹੀ ਚੇਤੇ ਨੇ। ਮੇਰੇ ਬਾਪੂ ਬਹੁਤ ਹੀ ਭੋਲੇ ਤੇ ਇੱਕ ਦਰਵੇਸ਼ ਕਿਸਮ ਦੇ ਇਨਸਾਨ ਸਨ। ਉਹ ਬਹੁਤ ਹੀ ਹੱਡ ਤੋੜਵੀਂ ਮਿਹਨਤ ਕਰਨ ਵਾਲੇ ਤੇ ਸਾਰੇ ਕੰਮ ਹੱਥੀਂ ਕਰਦੇ ਸੀ ਤੇ ਹਰ ਇੱਕ ਦੀ ਧੀ ਭੈਣ ਨੂੰ ਆਪਣੀ ਧੀ ਭੈਣ ਸਮਝਦੇ ਤੇ ਬਹੁਤ ਹੀ ਸਧਾਰਨ ਤੇ ਸਾਦਾ ਜੀਵਨ ਜਿਉਂਦੇ ਸਨ। ਹੋਰ ਗੱਲ, ਮੇਰੇ ਬਾਪੂ ਸਾਨੂੰ ਰਾਜੇ ਰਾਣੀਆਂ ਦੀਆਂ ਕਹਾਣੀਆਂ ਬਹੁਤ ਸੁਣਾਉਂਦੇ ਸੁਣਾਉਂਦੇ ਹੁੰਦੇ ਸੀ ਤੇ ਅਸੀਂ ਨਿੱਤ ਵਾਂਗੂ ਰਾਤ ਨੂੰ ਕਹਾਣੀ ਸੁਣ ਕੇ ਸੌਂਦੇ ਸੀ। ਸੱਚ ਕਹਾਂ ਤਾਂ ਬਹੁਤ ਕਿਸਮਤ ਵਾਲੇ ਨੇ ਉਹ ਲੋਕ ਜੋ ਇਸ ਪੀੜ੍ਹੀ ਦੇ ਹੱਥਾਂ ਵਿੱਚ ਪਲੇ ਨੇ ਤੇ ਸੱਚੀ ਮੈਂ ਆਪਣੇ ਆਪ ਨੂੰ ਬਹੁਤ ਖੁਸ਼ਕਿਸਮਤ ਮੰਨਦੀ ਹਾਂ ਕਿ ਮੇਰੇ ਬੀਬੀ ਬਾਪੂ ਇਸ ਪੀੜ੍ਹੀ ਦੇ ਨੇ। ਅਸਲ ਵਿੱਚ ਨੱਬੇ ਤੋਂ ਸੌ ਸਾਲ ਦੀ ਉਮਰ ਦੇ ਇਸ ਪੀੜ੍ਹੀ ਦੇ ਹੀ ਲੋਕ ਰਹੇ ਨੇ, ਨਹੀਂ ਤਾਂ ਅੱਜ ਵਾਲੀ ਪੀੜ੍ਹੀ ਦੀ ਔਸਤ ਉਮਰ ਹੀ ਬਹੁਤ ਘੱਟ ਰਹਿ ਗਈ।
ਪਰ ਅਫਸੋਸ, ਆਉਣ ਵਾਲੇ ਦਸ ਬਾਰਾਂ ਸਾਲਾਂ ਵਿੱਚ ਇਸ ਪੀੜ੍ਹੀ ਦੇ ਲੋਕ ਹਮੇਸ਼ਾ ਲਈ ਸੰਸਾਰ ਨੂੰ ਛੱਡ ਕੇ ਚਲੇ ਜਾਣਗੇ ਤੇ ਸਾਡੇ ਬਾਪੂ ਵੀ ਸਾਨੂੰ ਛੱਡ ਕੇ ਚਲੇ ਗਏ ਤੇ ਅਸੀਂ ਸਿਰਫ ਗੱਲਾਂ ਵਿੱਚ ਹੀ ਨਵੀਂ ਪੀੜ੍ਹੀ ਨੂੰ ਇਹਨਾਂ ਬਾਰੇ ਦੱਸਿਆ ਕਰਾਂਗੇ। ਸੋ ਜਿਨ੍ਹਾਂ ਦੇ ਘਰੇ ਇਸ ਪੀੜ੍ਹੀ ਦੇ ਲੋਕ ਨੇ, ਉਹਨਾਂ ਦਾ ਆਦਰ ਮਾਣ ਕਰਿਆ ਕਰੋ।